ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਲਓ ਜੀ, ਦਿਨ ਹੈਗਾ ਗਾ ਵੀਰਵਾਰ ਦਾ ਤੇ ਪੱਚੀ ਜੁਲਾਈ, ਤੇ ਇਸ ਦਿਨ ਮੈਂ ਬਲੌਗ ਸ਼ੁਰੂ ਕਰ ਰਹੀ ਹਾਂ। ਤੇ ਬਲੌਗ ਸ਼ੁਰੂ ਕੀਤਾ ਘਰੋਂ ਬਾਹਰ ਆ ਕੇ, ਤੇ ਬਹੁਤ ਟਾਈਮ ਬਾਅਦ ਅਸੀਂ ਅੱਜ ਮਤਲਬ ਕਿ ਆਊਟਿੰਗ 'ਤੇ ਆਏ ਸੀਗੇ। ਬਹੁਤ ਦਿਨਾਂ ਤੋਂ ਮੇਰੀ ਤਬੀਅਤ ਖਰਾਬ ਚੱਲ ਰਹੀ ਸੀਗੀ, ਕਦੇ ਫੀਵਰ, ਕਦੇ ਕਿੱਦਾਂ ਹੈ ਨਾ, ਸਰਵਾਈਕਲ, ਅਤੇ ਬਹੁਤ ਜ਼ਿਆਦਾ ਅਪਸੈਟ ਰਹੀ ਮੈਂ ਹੈ ਨਾ ਇਹਨਾਂ ਚੀਜ਼ਾਂ ਦੇ ਕਰਕੇ, ਅਤੇ ਮੇਰੇ ਤੋਂ ਵੀਡੀਓ ਵੀ ਨਹੀਂ ਬਣ ਪਾਈ। ਸੋ ਅੱਜ ਮੈਂ ਵੀਡੀਓ ਬਣਾ ਰਹੀ ਸੀ ਅਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ।
ਕਿੱਥੇ ਚੱਲੇ ਹੋ? ਦੂਰ ਚੱਲੇ ਆ ਅਸੀਂ, ਦੂਰ।
ਦੂਰ ਚੱਲੇ ਆ, ਝੂਟਾ ਲੈਣਾ, ਝੂਟਾ ਲੈਣਾ।
ਗੇੜੀ ਕੱਢਣ ਚੱਲੇ ਅਸੀਂ ਤਾਂ, ਹਨਾ? ਹੂੰ, ਹੋਰ ਕੌਣ ਚੱਲਿਆ? ਹੋਰ ਇਹ ਨਹੀਂ ਬੋਲਦਾ।
ਇਹ ਲੋਕ ਪਾਈ ਆ
ਸੀਰਤ, ਸੀਰਤ ਦੇਖੀ, ਕੱਲਾ ਹੀ ਲੱਗਿਆ ਹੋਇਆ ਦੇਖੀ।
ਆ ਕੱਲਾ ਹੀ ਜੂਸ ਆਹੋ, ਬਾਕੀ ਕਿਸੇ ਨੂੰ ਦੇਣਾ ਹੀ ਨਹੀਂਗਾ। ਪਹਿਲਾਂ ਕਹਿੰਦੀ ਮੈਂ ਪੀਣਾ ਨਹੀਂ, ਪਹਿਲਾਂ ਹੋਰ ਆਹ ਲਟਰਾਂ ਪਟਰਾਂ ਜਾਂ ਮਨਚੂਰੀਅਨ ਮਨਚੂਰੀਅਨ ਹੋਰ ਕੋ ਖਾ ਕੇ ਹਟੀ ਆ ਇਹ, ਤੇ ਹੁਣ ਛੇਤੀ ਮੈਂ ਆਹ ਪੀਣਾ ਵਾ, ਹੁਣ ਆਹ ਫੜ ਲਿਆ।
ਹੈ
ਇਹ ਤਾਂ ਪਾਪਾ ਨੇ ਮੰਗਾਇਆ ਸੀ ਪੁੱਤ ਆਪਦੇ ਲਈ।
ਇਹ ਪਿਆ ਸੰਦੀਪ ਜੂਸ ਬਾਰ, ਦਿਖ ਨਹੀਂ ਰਿਹਾ ਉਹ ਸੀ, ਰਾਜਗੁਰੂ ਨਗਰ ਹਨਾ।
ਰਾਜਗੁਰੂ ਨਗਰ।
ਬਹੁਤ ਟੇਸਟੀ ਬਣਾਉਂਦੇ ਆ ਇਹ।
ਇੱਥੇ ਵਧੀਆ ਹੁੰਦਾ ਹਰੇਕ ਚੀਜ਼ ਤਕਰੀਬਨ।
ਹੂੰ, ਚੱਲ ਸੀਰਤ,
ਸ਼ੀਤ ਚਲੋ ਪੁੱਤ, ਚੱਲੀਏ ਸਿੱਧੀ ਘਰ ਨੂੰ ਚੱਲੀਏ।
ਖਾਣ ਪੀਣ ਇਹਨਾਂ ਦਾ ਬਰਥਡੇ ਮੇਰਾ ਤੇ ਖਾਣ ਪੀਣ ਪਿਓਤੀ ਦਾ ਹੋਈ ਜਾਂਦਾ, ਮੈਨੂੰ ਤਾਂ ਦੇ ਹੀ ਨਹੀਂ ਰਹੇ ਇਹ,
ਤੋਰ।
ਹਾਂ, ਕਹਿੰਦਾ ਤੋਰ, ਕਹਿੰਦਾ ਤੋਰ।
ਕੁਛ ਨਹੀਂ ਦੇ ਰਹੇ ਖਾਣ ਨੂੰ ਇਹ।
ਨੋ।
ਸੀਰਤ ਪੁੱਤ, ਆਪਾਂ ਮੈਨੂੰ ਦੇ ਦੇ ਇੱਕ ਘੁੱਟ।
ਨੋ।
ਨੋ, ਉਹ ਪਾਪਾ ਤੇ ਆਪਾਂ ਤਾਂ ਲੈ ਕੇ ਆਏ ਆ, ਸ਼ੀਰਤ ਦੇ ਪਾਪਾ ਤਾਂ ਲੈ ਕੇ ਆਏ ਪੁੱਤ ਚੀਜੀ। ਪੁੱਤ ਐਂ ਕਾਹਤੋਂ ਖਾਧਾ? ਪਹਿਲਾਂ ਤੂੰ ਮਨਚੂਰੀਅਨ ਵੀ ਖਾਧਾ ਸੀਗਾ, ਪਾਪਾ ਦੇ ਨਾਲ ਹੀ ਖਾਧਾ ਸੀ, ਮੰਮਾ ਤੇ ਥੋੜਾ ਹੀ ਖਾਧਾ ਹੈ। ਸੀਰਤ, ਇੱਕ ਘੁੱਟ ਦੇ ਦੇ ਪਾਪਾ ਨੂੰ। ਉਹ ਤਾਂ ਕਹਿੰਦਾ ਮੈਂ ਪੀਣਾ ਨਹੀਂਗਾ, ਉਹ ਤਾਂ ਮਾਝਾ ਪੀ ਲਿਆ।
ਨੋ। ਨੋ। ਨੋ।
ਨੋ, ਉਹ ਕਿੱਡਾ ਗੰਦਾ ਬੰਦਾ ਓਏ ਸਾਡਾ।
ਬਾਤਾ।
ਚਮਚਾ, ਚਮਚਾ ਮੰਮਾ ਕੋਲੇ ਆ ਪੁੱਤ।
ਆ।
ਇਹਨੂੰ ਪੀ ਲੈ ਥੋੜਾ ਜਿਹਾ ਪਹਿਲਾਂ, ਫਿਰ ਉੱਤੋਂ ਖਾ ਲਈ ਜਿਹੜੇ ਡਰਾਈ ਫਰੂਟ ਜੇ ਆ।
ਬਾਤਾ।
ਹਾਂ, ਪਹਿਲਾਂ ਪੀ ਲੈ ਪੁੱਤ ਥੋੜਾ ਜਿਹਾ, ਖਾਲੀ ਕਰ ਲਾ।
ਹਾਂ, ਪਹਿਲਾਂ ਪੀਓ ਜਾਂ ਮੰਮਾ ਨੂੰ ਦੇ ਦੋ। ਦਿੰਦੇ ਇਹ ਖਾਣ ਪੀਣ ਨੂੰ ਕੁਛ ਵੀ। ਨਾ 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 ਨਾ,
ਉਹਨੂੰ ਐ ਵੀ ਮੈਂ ਆ ਵੀ ਕਲਾ ਵੀ ਕਲਾ, ਜਿਵੇਂ ਜਵਾਕ ਨੂੰ ਹੁੰਦਾ ਵਾ।
ਉਹਨੂੰ ਆਏ ਆਪਦਾ ਹੀ ਆ ਬਸ ਵੀ ਮੈਂ ਖਾ ਲਾਂ।
ਖਾ ਤੇ ਤਾਂ ਭੋਰਾ ਕੀ ਹੋਣਾ, ਊਂ ਜਵਾਕ ਨੂੰ ਹੁੰਦਾ।
ਆਹੋ, ਮਤਲਬ ਉਹ ਪਰ ਆਏ ਆ ਵੀ ਉਦੋਂ ਨੂੰ ਗਰਮ, ਉਦੋਂ ਨੂੰ ਗਰਮ ਹੋ ਜਾਣਾ ਵਾ, ਚੱਕਰ ਤਾਂ ਇਹ ਆ।
ਉਹਦੇ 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 ਉੱਤੇ ਹੀ ਚਮਚੇ ਮਾਰੀ ਜਾਂਦਾ ਬਸ। ਨਹੀਂ, ਗਰਮ ਨਹੀਂ ਹੁੰਦਾ ਬੇਟੇ, ਉਹਨੂੰ ਕਾਫੀ ਪਈ ਹੈ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਬਰਫ਼ ਜੇ ਕਾਫੀ ਪਾ ਦੀ। ਮੈਨੂੰ ਪਤਾ ਸੀ ਇਹਨੇ ਮੁੜ ਕੇ ਦਸ ਮਿੰਟ ਤੇ ਨਾ ਛੱਡਣਾ ਹੀ ਨਹੀਂਗਾ।
ਬਹੁਤ ਖਰਾਬ ਬੱਚਾ ਏ, ਬਹੁਤ ਨੋ ਨੋ ਕਰੀ ਜਾਂਦਾ, ਨੋ।
ਇਹ ਹਲਦੀ ਪਹਿਲਾਂ ਮੈਨੂੰ ਆਇਆ ਸੀ, ਮੈਂ ਕਹਿੰਦਾ ਫੜਨਾ ਨਹੀਂ, ਫਿਰ ਮੈਂ ਕਿਹਾ ਬਰਫ਼ ਪਵਾਈ ਲਓ, ਇਹਦਾ ਕੁਝ ਨਹੀਂ ਪਤਾ।
ਚੀਚੀ।
ਆ ਦੇ ਮੈਨੂੰ ਪੁੱਤ ਇੱਕ।
ਇੱਕ ਘੁੱਟ ਦੇ ਦਿਓ ਪੁੱਤ ਮੰਮਾ ਨੂੰ,
ਨੋ ਨੋ।
ਮੰਮਾ ਨੂੰ ਦੇ ਦਿਓ ਪੁੱਤ ਇੱਕ ਘੁੱਟ।
ਨੋ।
ਨੋ ਨੋ ਦੱਸ।
ਉਹ ਗਾਮੀ ਆਈ ਜਾਂਦੀ ਮੇਰੇ ਪੁੱਤ ਨੂੰ। ਉਹ ਬਾਹਰ ਇੱਥੇ ਮੀਂਹ ਦੋ ਵਾਰੀ ਪੈ ਗਿਆ ਅੱਜ ਤੇ।
ਸੀਰਤ। ਪਤਾ ਨਹੀਂ।
ਦਿਲਾ ਫੇਰ ਵੀ ਉਨੀ ਹੀ ਗਰਮੀ। ਲੈ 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 ਲੈ। ਇਹ ਝੂਟਾ ਲੈਣਾ, ਰੇਲ ਗੱਡੀ ਮੁੜ ਗਈ।
ਉਹ ਟ੍ਰੇਨ ਲੈਣੀ, ਝੂਟਾ ਲੈਣਾ ਉਹਨੇ।
ਝੂਟੇ ਦਵਾ ਨੇ ਇਹਨੂੰ ਉਧਰ। ਆ ਬੈਠਾ ਸੀਟ ਤੇ ਮੰਮਾ ਇਹਦੇ। ਬਾਏ। ਇਹ ਹਰੇਕ ਵਾਰੀ ਜਦੋਂ ਐਮਬੀਡੀ ਆਓ, ਚਾਹੇ ਚਾਹੇ ਬੇਬ ਆਓ, ਇਹਨੇ ਰੌਲਾ ਪਾ ਹੀ ਲੈਣਾ ਹੁੰਦਾ ਵੀ ਮੈਂ ਤਾਂ ਗੇੜਾ ਕੱਢਣਾ ਹੀ ਕੱਢਣਾ ਵਾ। ਅਜੇ ਐਂਟਰ ਹੋਏ ਸੀਗੇ, ਪਹਿਲਾਂ ਛੇਤੀ ਗੇੜਾ ਕਢਾਓ ਮੇਰਾ। ਪਹਿਲਾਂ ਰਾਜਗੁਰੂ ਨਗਰ ਗਏ ਸੀਗੇ। ਬਾਏ। ਉਹ ਤੱਕ ਬਾਏ ਕਰਦਾ ਜਾਂਦਾ। ਇਹ ਆਪਣੇ ਆਪ ਹੀ ਚੜ ਗਿਆ ਸੀਰਤ। ਸੀ ਤੁਸੀਂ ਆਪਣੇ ਆਪ ਚੜ ਗਏ ਪੌੜੀਆਂ ਤੇ, ਉਤਰਨਾ ਵਾ ਫਿਰ ਕਿਵੇਂ ਉਤਰੋਗੇ? ਹਾਂ, ਉਹ ਛਾਲ ਮਾਰ ਕੇ ਆਪੇ ਉਤਰ ਗਿਆ। ਬੱਚੇ ਅੱਜ ਕੱਲ੍ਹ ਬਹੁਤ ਚੁਸਤ ਆ। ਸੀਤ ਦੇ ਕਿਹੜੇ ਆ? ਸੀਤਾ ਅੱਗੇ ਹੋ ਜਾ ਮੰਮਾ ਕੋਲੇ, ਅੱਗੇ ਹੋ ਜਾ ਮੰਮਾ ਕੋਲੇ, ਉੱਥੇ ਜਾ ਵੜੋ ਮੰਮਾ ਕੋਲੇ। ਪੂਰਾ ਖੁਸ਼ ਆ ਬਸ। ਇਹਨੂੰ ਐਂ ਕਹੋਗੇ ਜਵਾਕ ਐ ਨਾ, ਕਦੇ ਕਦੇ ਲਿਆਉਂਦੇ ਆਪਾਂ। ਆਹ ਨਿੱਕੇ ਨਿੱਕੇ ਸੀਤ ਤੇ ਸੂਟ ਸੀਤਾ ਲੈ ਲਈਏ ਆਪਾਂ। ਕਿਹੜੇ ਲੈਣੇ ਆ? ਕਿਹੜੇ ਲੈਣੇ ਆ? ਦੀਪੇ ਨੂੰ ਪੁੱਛ ਕਿਹੜਾ ਲੈਣਾ, ਕਿਹੜਾ ਲੈਣਾ? ਇਹ ਤਾਂ ਵੱਡੇ ਆ। ਇੱਧਰ ਤੁਹਾਡੇ, ਇੱਧਰ ਇੱਧਰ ਆ ਤੁਹਾਡੇ। ਦੇਖੋ ਦੇਖੋ। ਹਾਂ ਸੀਤਾ ਦੇ ਨੋਣਾ ਬੇਬੀ, ਬੇਬੀ ਦਾ ਕਿੱਥੇ ਆ?
ਕਿੱਥੇ ਬੇਬੀ? ਬੁਲਾਓ ਉਹ ਬੇਬੀ।
ਹੈਲੋ ਕਰ ਲੋ ਬੇਬੀ ਨਾ, ਹੈਲੋ ਕਰ ਲੋ ਬੇਬੀ ਨਾ, ਜਾਵੜੋ ਬੇਬੀ ਨੇ ਹੈਲੋ ਕਰ ਲੋ, ਹੈਲੋ ਹੈਲੋ ਕਰ ਲੋ, ਹੈਲੋ ਕਰ ਲੋ ਪੁੱਤ, ਜਾਵੜੋ ਹੈਲੋ ਕਰ ਲੋ। ਉਹ ਉਧਰ ਨੂੰ ਖਿੱਚੀ ਜਾਂਦਾ, ਉਧਰ ਨੂੰ ਖਿੱਚੀ ਜਾਂਦਾ।
ਚਲੋ ਜੀ, ਚਲੋ। ਫਲ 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 ਧੋਕੇ ਧੋਕੇ।
ਬਾਏ ਕਰ ਦੋ ਪੁੱਤ, ਬੇਬੀ ਬਾਏ ਕਰਦਾ ਵਾ, ਬਾਏ ਕਰ ਦੋ।
ਇਹ ਕੀ ਵੱਡਾ ਸਾਈਜ਼ ਕੋਈ ਹੋਵੇ ਤੇ ਕੱਪ ਦੇਖੇ
ਜਵਾਕਾਂ ਦੀ ਆਰਾਮ ਜਾਂ ਜਵਾਕ ਹੀ ਜਾਣਦੇ ਆ ਨਾ ਬਾਈ, ਆਪਾਂ ਨੂੰ ਸਮਝ ਨਹੀਂ ਆਉਂਦੀਆਂ।
ਆ ਆ ਆ ਜਾਓ ਜਾਓ ਜਾਓ, ਜਾਓ, ਦੇਖ ਲਓ।
ਉਹ ਹੋਰ ਕੁਛ ਕਹਿ ਰਿਹਾ, ਉਹ ਹੋਰ ਕੁਛ ਕਹਿ ਰਹੀ ਆ।
ਆ ਉਹ ਉੱਧਰ ਕਿਹੜੇ ਆ ਗਏ।
ਆ ਜਾ, ਆ ਜਾ, ਆ ਜਾ।
ਜਾਓ,
ਉੱਥੇ
ਤੁਸੀਂ ਜਾ ਕੇ ਦਿਖਾਓ, ਜਾ ਕੇ ਦਿਖਾ ਦਿਓ।
ਨਾ ਜਾ ਵੜੋ ਪੁੱਤ, ਬੇਬੀ ਦੇ ਬੇਬੀ ਦੇ ਨਾਲ ਜਾ ਵੜੋ।
ਬੇਬੀ ਦੇ ਨਾਲ ਜਾਓ।
ਬੇਬੀ ਕੀ ਕਹਿੰਦੇ ਆ? ਆ ਜਾ।
ਹੂੰ
ਸੀਰਤ ਕੁਛ ਨੂੰ ਕਹਿ ਰਿਹਾ, ਪਤਾ ਨਹੀਂ ਕਿੱਥੇ ਜਾਣ ਨੂੰ, ਉਹ ਕਹਿੰਦਾ ਤੁਸੀਂ ਜਾਓ।
ਦੀਦੀ ਆ, ਦੀਦੀ ਦੀਦੀ ਦੀਦੀ।
ਹਾਂ ਪੁੱਤ, ਬਾਏ ਕਰ ਦੋ, ਬਾਏ ਕਰ ਦੋ। ਤੁਸੀਂ ਕੀ ਲੈਣਾ ਮੈਂ ਦੱਸੋ, ਦੇਖੋ ਦੇਖੋ ਕੀ ਲੈਣਾ। ਇੱਧਰ ਰਾਈਟ ਰਾਈਟ ਰਾਈਟ, ਇੱਧਰ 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 ਮੰਮਾ ਇੱਧਰ ਰਾਈਟ। ਹਾਂ, ਉਹਦੇ ਨਿੱਕੇ ਨਿੱਕੇ ਮੰਮਾ ਦੇਖ ਰਹੇ ਸ਼ਾਰਟ। ਉਹਨੂੰ ਕੋ ਕਹਿੰਦਾ, ਉਹ ਉਹਨੂੰ ਕੋ ਕਹਿੰਦਾ ਵਾ
ਬਾਏ।
ਬਾਏ ਕਹਿੰਦਾ,
ਬਾਏ ਕਰ ਦੋ, ਬਾਏ ਕਰਿਓ।
ਬਾਏ ਕਰ ਦੋ ਪੁੱਤ,
ਕੋਲ ਜਾ ਕਰ ਬਾਏ ਕਰਿਓ।
ਬਾਏ ਕਰ ਦੋ ਪਹਿਲਾਂ, ਬਾਏ ਕਰ ਦੀਦੀ ਨੂੰ, ਬਾਏ ਕਰ ਦੋ।
ਬਾਏ ਕਰ ਦੋ, ਬਾਏ ਕਰਤਾ ਬੇਬੀ ਨੂੰ। ਹੈਂ, ਕੀ ਦੇਖਣਾ ਮਾਂ?
ਇਹਨੂੰ ਉੱਪਰ ਲੈ ਚੱਲੋ ਜਾਂ ਤਾਂ ਫਿਰ।
ਬੇਬੀ ਕਿੱਥੇ ਆ? ਓ ਨੋ, ਬੇਬੀ ਬੇਬੀ ਕਿੱਥੇ ਆ? ਪੁੱਤੇ ਤੁਹਾਡੀਆਂ ਨਹੀਂ ਹੈਗੀਆਂ। ਨੋ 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 ਨੋ, ਇਹ ਬੱਚਿਆਂ ਦੀਆਂ ਨਹੀਂ ਹੈਗੀਆਂ। ਚਲੋ ਅੱਗੇ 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 ਅੱਗੇ। ਉਹ ਦੇ ਉਹ ਆ ਬੱਚਿਆਂ ਦੀਆਂ। ਇੱਧਰ ਪਾਪਾ ਨੂੰ ਦਿਖਾਇਓ ਇੱਧਰ। ਉਹ ਗੁੱਡ ਬੇਬੀ,
ਬਾਏ ਬਾਏ ਕਰ ਦੋ, ਬਾਏ ਬਾਏ। ਇੱਧਰ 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 ਆ, ਆ ਦੇ ਇੱਧਰ ਬੇਬੀ, ਆ ਦੇ ਬੇਬੀ।
ਇੱਧਰ ਬਾਏ ਕਰ ਦੋ। ਲਾ ਕੇ ਦੇਖੋ, ਦੁਬਾਰਾ ਲਾ ਲਓ। ਨਹੀਂ ਬੱਦਾ ਨਹੀਂ ਹੈਗਾ ਪੁੱਤ, ਠੀਕ ਆ। ਲਾਓ ਲਾਓ, ਲਾ ਕੇ ਦੇਖੋ, ਸੋਹਣਾ ਵਾ
ਆ ਜਾਓ, ਮੈਂ ਚੱਕਾਂ ਟ੍ਰੇਨ ਤੇ ਬਿਠਾਉਂਗੀ, ਆ ਜਾਓ।
ਪੁੱਤ। ਇਹ ਨਹੀਂ, ਇਹ ਵੱਡੇ ਆ, ਇਹ ਵੱਡਾ ਵਾ। ਨੋ ਨੋ, ਇਹ ਵੱਡਾ ਉਧਰ ਆ ਬੇਬੀ ਦਾ। ਉਹ ਨਹੀਂ, ਨੋ ਨੋ।
ਆ ਟ੍ਰੇਨ ਤੇ ਬਿਠਾਉਂਗੀ, ਟ੍ਰੇਨ ਤੇ, ਟ੍ਰੇਨ ਤੇ, ਟ੍ਰੇਨ ਤੇ, ਟ੍ਰੇਨ ਤੇ ਬੈਠਾ।
ਆ ਹੁਣ ਇੱਕ ਹੋਰ ਬੇਬੀ ਮਿਲ ਗਿਆ, ਉਹਨੂੰ ਦੇਖਦੇ ਆ ਕਿਵੇਂ ਮਿਲਦਾ। ਸਿੱਧ ਪਾਰ ਕਰ ਲਓ ਬੇਬੀ ਨਾ, ਹੈਲੋ ਕਰ ਲਓ ਬੇਬੀ ਨਾ ਪੁੱਤ, ਛੋਟਾ ਬੇਬੀ ਹੈ ਪੁੱਤ, ਪਾਰ ਕਰ ਲਓ, ਹੈਲੋ ਕਰ ਲਓ ਬੇਬੀ ਨੇ, ਹੈਲੋ ਕਰੋ। ਉਹ ਥੋਦੀ ਬੇਬੀ ਨੇ ਹੈਲੋ ਕਰ ਲਓ। ਹਾਂ, ਸ਼ੂ ਸੋਹਣੇ ਆ, ਹਾਂ ਸੋਹਣੇ ਆ। ਹੈਲੋ ਕਰੋ ਬੇਬੀ ਨਾਲ, ਹੈਲੋ ਕਰਕੇ ਆਓ, ਹੈਲੋ ਹੈਲੋ ਕਰੋ, ਹੈਲੋ ਕਰ ਲਓ। ਜਵਾਕਾਂ ਦੀ ਆਰਾਮ ਜਾਣਾ, ਜਵਾਕ ਹੀ ਜਾਣਦੇ ਆ। ਆ ਦੀਦੀ ਇਹ ਬੁਲਾਉਂਦੇ ਆ, ਆ ਦੀਦੀ ਪਾਉਂਦੇ ਆ। ਦੀਪੇ ਦੀਦੀ ਕੀ ਕਹਿੰਦੇ ਆ ਪੁੱਤ? ਦੀਦੀ ਨੂੰ ਪੁੱਛੋ ਕੀ ਕਹਿੰਦੇ ਆ। ਹੱਕ ਕਰ ਲਓ ਦੀਦੀ ਨਾਲ, ਹੱਕ ਕਰ ਲਓ। ਸਿਰ ਦਾ ਦੀਦੀ ਆ ਗਿਆ ਤੇ ਸਿਰ ਤੇ ਦੀਦੀ, ਉਹਦੇ ਦੀਦੀ ਆ ਗਏ। ਆ ਦੀਦੀ ਪਾਉਂਦੇ ਆ ਪੁੱਤ, ਹੈਲੋ ਕਰ ਲਓ, ਹੈਲੋ। ਸੀਤ ਉਹਨੂੰ ਟ੍ਰੇਨ ਦਿਸ ਗਈ ਮੈਨੂੰ ਲੱਗਦਾ, ਇਹਨੂੰ ਟ੍ਰੇਨ ਦਿਸ ਗਈ, ਇਹਨੂੰ ਟ੍ਰੇਨ ਦਿਸ ਗਈ। ਹੋ ਜਾਂਦੀ ਝੂਟੇ ਲੈ ਕੇ ਆਈ ਇਹ, ਤੇ ਇਹਨੂੰ ਐ ਮੈਨੂੰ ਟ੍ਰੇਨ ਦੇ ਵਿੱਚ ਹੀ ਫੇਰ ਬਿਠਾ ਦਿਓ। ਜਵਾਕਾਂ ਨੂੰ ਤਾਂ ਐ ਹੁੰਦਾ ਇਹਨੂੰ ਵੀ ਟ੍ਰੇਨ ਦੇ ਵਿੱਚ ਝੂਟੇ ਦਵਾ ਦਿਓ।
ਹੁਣ ਤਾਂ ਝੂਟੇ ਲਏ ਆ ਹਜੇ ਟ੍ਰੇਨ ਤੇ। ਹੁਣ ਤਾਂ ਝੂਟੇ ਲਏ ਟ੍ਰੇਨ ਤੇ।
ਟ੍ਰੇਨ ਕਿੱਥੇ ਗਈ?
ਅਤੇ ਹੁਣ ਹੋ ਗਿਆ ਟਾਈਮ ਰਾਤ ਦਾ। ਅਸੀਂ ਆਪਣਾ ਇੰਜੋਏ ਵਗੈਰਾ ਕਰਕੇ ਵਾਪਸ ਆ ਰਹੇ ਸੀਗੇ ਘਰ ਵੱਲ ਨੂੰ, ਪਰ ਹਜੇ ਅਸੀਂ ਇੱਥੇ ਡਿਨਰ ਕਰਨਾ ਸੀ। ਡਿਨਰ ਹਜੇ ਅਸੀਂ ਨਹੀਂ ਸੀ ਕੀਤਾ, ਪਹਿਲਾਂ ਥੋੜ੍ਹਾ ਬਹੁਤ ਖਾਣ ਪੀਣ ਕੀਤਾ ਸੀਗਾ ਅਤੇ ਉਸ ਤੋਂ ਬਾਅਦ ਅਸੀਂ ਵਾਪਸ ਆ ਰਹੇ ਸੀਗੇ ਅਤੇ ਡਿਨਰ ਹਜੇ ਅਸੀਂ ਕਰਨਾ ਸੀ, ਮੈਂ ਪਹਿਲਾਂ ਵੀ ਦੱਸਿਆ। ਅਤੇ ਬਾਕੀ ਮੈਂ ਅੱਗੇ ਵੀਡੀਓ ਥੋੜ੍ਹੀ ਬਹੁਤ ਬਣਾਈ ਤਾਂ ਸੀਗੀ ਅਤੇ ਪਰ ਬਲੌਗ ਵੱਡਾ ਹੋ ਜਾਣਾ, ਇਸ ਕਰਕੇ ਫਿਰ ਮੈਂ ਐਡ ਨਹੀਂ ਕਰ ਰਹੀ। ਅਤੇ ਚਲੋ ਕੋਈ ਨਾ ਜੀ, ਬਾਕੀ ਹੁਣ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਬਲੌਗ ਦੇ ਵਿੱਚ। ਅਤੇ ਟਰਾਈ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਰੋਜ਼ ਬਲੌਗ ਬਣ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।